ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਮਫਲਰ, ਸਟੋਲ, ਕਿਸੇ ਵੀ ਪ੍ਰੋਜੈਕਟ ਤੇ ਦੋ ਸਲਾਂਗਾਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ। ਦੋ ਸਲਾਂਗਾਂ ਨੂੰ ਬਾਰ-ਬਾਰ ਰਿਪੀਟ ਕਰਨਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਤੇ ਜੇਕਰ ਤੁਸੀਂ ਪੱਛਮ, ਜਿਹੜੀਆਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜੇਕਰ ਮੋਟੀ ਪੱਛਮ 'ਚ ਬਣਾ ਰਹੇ ਹਾਂ ਤਾਂ ਮੋਟੀਆਂ ਸਲਾਈਆਂ ਲੈਣੀਆਂ। ਜੇਕਰ ਪੱਛਮ ਇਸ ਤਰ੍ਹਾਂ ਮੇਰੇ ਕੋਲ ਨਾਰਮਲ ਪੱਛਮ ਹੈ ਤਾਂ ਮੈਂ ਦਸ ਨੰਬਰ ਸਲਾਈਆਂ ਤੇ ਤੁਹਾਨੂੰ ਇਹ ਡਿਜ਼ਾਈਨ ਬਣਾ ਕੇ ਦਿਖਾ ਰਹੀ ਹਾਂ, ਠੀਕ ਹੈ। ਉਸੇ ਤਰ੍ਹਾਂ ਤੁਸੀਂ ਸਲਾਈਆਂ ਲੈ ਲੈਣੀਆਂ। ਪਹਿਲੀ ਸਿਲਾਈ ਜਿਹੜੀ ਡਿਜ਼ਾਈਨ ਦੀ ਹੋਊਗੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਬਾਰਡਰ ਦੇ ਤੌਰ ਤੇ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ। ਇਹ ਬਾਰਡਰ ਬਣਾ ਕੇ ਨਾਲ ਇਸ ਤਰ੍ਹਾਂ ਜੇਕਰ ਕੋਈ ਬਟਨ ਪੱਟੀ ਵਾਲਾ ਪ੍ਰੋਜੈਕਟ ਹੈ ਤਾਂ ਬਟਨ ਪੱਟੀ ਨਾਲ ਚਲਾ ਸਕਦੇ ਹੋ। ਤੇ ਜੇਕਰ ਸਾਰਾ ਹੀ ਤੁਸੀਂ ਇਹੀ ਡਿਜ਼ਾਈਨ ਬਣਾਉਣਾ, ਸਾਰਾ ਇਹੀ ਡਿਜ਼ਾਈਨ ਵੀ ਬਣਾ ਸਕਦੇ ਹੋ। ਕੋਈ ਆਪਣੀ ਕਾਰਡੀਗਨ, ਲੌਂਗ ਜੈਕਟ, ਇਸ ਤਰ੍ਹਾਂ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਬਣਾ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਕੁੰਡੇ ਪਾਉਣ ਤੋਂ ਬਾਅਦ ਮੰਨ ਲਓ ਤੁਸੀਂ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ, ਇਹ ਥੋੜ੍ਹਾ ਜਿਹਾ ਮੈਂ ਡਿਜ਼ਾਈਨ ਬਣਾਇਆ, ਇਹਦੇ ਉੱਪਰ ਹੀ ਮੈਂ ਤੁਹਾਨੂੰ ਦੋ ਸਲਾਈਆਂ ਡਿਜ਼ਾਈਨ ਦੀਆਂ ਰਿਪੀਟ ਕਰਕੇ ਦਿਖਾਉਂਗੀ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਾਂ ਜਿਹੜਾ ਇਹ ਡਿਜ਼ਾਈਨ ਆਪਣਾ ਤਿੰਨ ਤਿੰਨ ਕੁੰਡਿਆਂ ਦਾ, ਜਦੋਂ ਤੁਸੀਂ ਕੁੰਡੇ ਰੱਖਣੇ ਤਿੰਨ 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 ਇਸ ਤਰ੍ਹਾਂ ਕੁੰਡੇ ਰੱਖ ਲੈਣੇ ਆ, ਠੀਕ ਹੈ। ਦੋ ਕੁੰਡੇ ਵਾਧੂ ਰੱਖਣੇ, ਇੱਕ ਇੱਧਰ ਕੰਨੀ ਤੇ ਤੇ ਇੱਕ ਇੱਧਰ ਕੰਨੀ ਤੇ, ਠੀਕ ਹੈ। ਪਹਿਲੀ ਸਿਲਾਈ ਵਾਧੂ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ। ਅੱਗੇ ਧਿਆਨ ਨਾਲ ਦੇਖਿਓ, ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਥ੍ਰੈਡ ਕਰਨਾ ਅੱਗੇ ਇਸ ਤਰ੍ਹਾਂ। ਇੱਕ ਕੁੰਡਾ ਪਹਿਲਾਂ ਆਪਾਂ ਉਲਟਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਦੂਸਰਾ ਕੁੰਡਾ ਵੀ ਉਲਟਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਫਿਰ ਜਿਹੜਾ ਦੂਸਰਾ ਕੁੰਡਾ ਆਪਾਂ ਉਲਟਾ ਬਣਾਇਆ ਵਾਪਸ ਇਸੇ ਸਿਲਾਈ ਤੇ ਕਰ ਲੈਣਾ, ਥ੍ਰੈਡ ਨੂੰ ਪਿੱਛੇ ਕਰ ਲੈਣਾ ਇਸ ਤਰ੍ਹਾਂ, ਵਾਪਸ ਫਿਰ ਇਹ ਕੁੰਡਾ ਇਸ ਸਿਲਾਈ ਤੇ ਕਰ ਲੈਣਾ, ਠੀਕ ਹੈ। ਹੁਣ ਤੀਸਰਾ ਕੁੰਡਾ ਸਲਿੱਪ ਕਰ ਲੈਣਾ ਇਸ ਤਰ੍ਹਾਂ, ਥ੍ਰੈਡ ਕਰ ਲੈਣਾ ਆਪਾਂ ਅੱਗੇ ਇਸ ਤਰ੍ਹਾਂ। ਸਲਿੱਪ ਕੀਤਾ ਕੁੰਡਾ ਵਾਪਸ ਫੇਰ ਆਪਾਂ ਇਸੇ ਸਿਲਾਈ ਤੇ ਕਰਾਂਗੇ, ਥ੍ਰੈਡ ਆਪਾਂ ਇਸੇ ਤਰ੍ਹਾਂ ਰੱਖਣਾ, ਦੇਖੋ। ਫਿਰ ਇਹਨੂੰ ਉਲਟਾ ਬਣਾ ਦਿਆਂਗੇ।
ਤਿੰਨ ਕੁੰਡਿਆਂ ਦਾ ਡਿਜ਼ਾਈਨ, ਇਹੀ ਤਿੰਨ ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ, ਠੀਕ ਹੈ। ਦੇਖੋ ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਥੋੜ੍ਹਾ ਜਿਹਾ ਧਿਆਨ ਨਾਲ ਦੇਖਣ ਦੀ ਲੋੜ ਹੈ, ਜਦੋਂ ਇੱਕ ਵਾਰ ਆਪਾਂ ਨੂੰ ਸਮਝ ਆ ਗਿਆ ਤਾਂ ਬਹੁਤ ਹੀ ਆਸਾਨ ਡਿਜ਼ਾਈਨ ਲੱਗਦਾ। ਦੇਖੋ ਇੱਕ ਕੁੰਡਾ ਉਲਟਾ ਬਣਾ ਲਿਆ, ਦੂਸਰਾ ਵੀ ਉਲਟਾ ਬਣਾ ਲਿਆ ਇਸ ਤਰ੍ਹਾਂ। ਹੁਣ ਉਲਟਾ ਕੁੰਡਾ ਵਾਪਸ ਇੱਧਰ ਸਿਲਾਈ ਤੇ ਕਰ ਲੈਣਾ ਲੈਫਟ ਨੀਡਲ ਤੇ, ਠੀਕ ਹੈ। ਥ੍ਰੈਡ ਕਰ ਲੈਣਾ ਪਿੱਛੇ ਇਸ ਤਰ੍ਹਾਂ, ਫਿਰ ਇਹਨੂੰ ਦੁਬਾਰਾ ਫਿਰ ਇੱਧਰ ਰਾਈਟ ਨੀਡਲ ਜਿਹੜੀ ਸਿਲਾਈ ਤੇ ਕਰ ਲੈਣਾ ਆਪਾਂ ਇਸ ਤਰ੍ਹਾਂ, ਠੀਕ ਹੈ। ਫਿਰ ਇੱਕ ਕੁੰਡਾ ਤੀਸਰਾ ਜਿਹੜਾ ਸਲਿੱਪ ਕਰਨਾ ਇਸ ਤਰ੍ਹਾਂ, ਥ੍ਰੈਡ ਕਰਨਾ ਅੱਗੇ, ਵਾਪਸ ਫਿਰ ਦੂਸਰੀ ਸਿਲਾਈ ਤੇ ਆਪਾਂ ਲੈਫਟ ਨੀਡਲ ਤੇ ਕਰ ਲੈਣਾ ਇਹਨੂੰ, ਫਿਰ ਉਲਟਾ ਬਣਾ ਦੇਣਾ। ਦੇਖੋ ਇਸ ਤਰ੍ਹਾਂ ਤਿੰਨ ਕੁੰਡੇ ਹੋ ਗਏ। ਦੁਬਾਰਾ ਫਿਰ ਤਿੰਨ ਕੁੰਡਿਆਂ ਤੇ ਡਿਜ਼ਾਈਨ, ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਪਹਿਲਾਂ ਆਪਾਂ ਉਲਟਾ ਬਣਾ ਲਾਂਗੇ ਇਸ ਤਰ੍ਹਾਂ, ਦੂਸਰਾ ਕੁੰਡਾ ਵੀ ਉਲਟਾ ਬਣਾ ਲਾਂਗੇ, ਠੀਕ ਹੈ। ਫਿਰ ਵਾਪਸ ਇਸੇ ਸਿਲਾਈ ਤੇ ਕਰ ਲਵਾਂਗੇ ਇਸ ਤਰ੍ਹਾਂ, ਥ੍ਰੈਡ ਕਰ ਦਿਆਂਗੇ ਪਿੱਛੇ ਇਸ ਤਰ੍ਹਾਂ, ਫਿਰ ਵਾਪਸ ਇਸ ਸਿਲਾਈ ਤੇ ਕਰ ਲਾਂਗੇ ਕੁੰਡਾ, ਠੀਕ ਹੈ। ਫਿਰ ਅੱਗੇ ਤੀਸਰਾ ਕੁੰਡਾ ਥ੍ਰੈਡ ਪਿੱਛੇ ਕਰਕੇ ਸਲਿੱਪ ਕਰ ਲਵਾਂਗੇ, ਫਿਰ ਥ੍ਰੈਡ ਅੱਗੇ ਲੈ ਆਵਾਂਗੇ, ਫਿਰ ਇੱਧਰ ਸਿਲਾਈ ਤੇ ਲੈ ਆਵਾਂਗੇ ਕੁੰਡਾ ਇਸ ਤਰ੍ਹਾਂ, ਫਿਰ ਇਹਨੂੰ ਇਸ ਤਰ੍ਹਾਂ ਉਲਟਾ ਬਣਾ ਦਿਆਂਗੇ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਡਿਜ਼ਾਈਨ, ਇੱਕ ਕੁੰਡਾ ਉਲਟਾ, ਦੂਸਰਾ ਕੁੰਡਾ ਵੀ ਉਲਟਾ, ਠੀਕ ਹੈ, ਇਸ ਤਰ੍ਹਾਂ। ਵਾਪਸ ਫਿਰ ਇੱਧਰ ਸਿਲਾਈ ਤੇ ਕਰਕੇ ਥ੍ਰੈਡ ਪਿੱਛੇ ਕਰਨਾ, ਫਿਰ ਵਾਪਸ ਇੱਧਰ ਸਿਲਾਈ ਤੇ ਕਰ ਲੈਣਾ, ਤੀਸਰਾ ਕੁੰਡਾ ਸਲਿੱਪ ਕਰ ਲੈਣਾ, ਫਿਰ ਥ੍ਰੈਡ ਅੱਗੇ ਲੈ ਕੇ ਆਉਣਾ, ਫਿਰ ਇਹ ਕੁੰਡਾ ਇੱਧਰ ਕਰ ਲੈਣਾ ਲੈਫਟ ਨੀਡਲ ਤੇ, ਫਿਰ ਆਪਾਂ ਇਹਨੂੰ ਉਲਟਾ ਬਣਾ ਦੇਣਾ ਇਸ ਤਰ੍ਹਾਂ। ਦੇਖੋ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ, ਇੱਕ ਕੁੰਡਾ ਆ ਜਾਊਗਾ ਉਲਟਾ, ਦੂਸਰਾ ਵੀ ਉਲਟਾ। ਹੁਣ ਵਾਪਸ ਫੇਰ ਕੁੰਡਾ ਇੱਧਰ ਕਰਾਂਗੇ ਤਾਂ ਥ੍ਰੈਡ ਪਿੱਛੇ ਲੈ ਕੇ ਜਾਵਾਂਗੇ, ਠੀਕ ਹੈ। ਕੁੰਡਾ ਫੇਰ ਵਾਪਸ ਇੱਧਰ ਕਰ ਲਵਾਂਗੇ, ਤੀਸਰਾ ਕੁੰਡਾ ਉਲਟਾ ਸਲਿੱਪ ਇਸ ਤਰ੍ਹਾਂ ਸਲਿੱਪ ਕਰਾਂਗੇ। ਹੁਣ ਥ੍ਰੈਡ ਆਪਾਂ ਅੱਗੇ ਲੈ ਕੇ ਆਵਾਂਗੇ, ਠੀਕ ਹੈ। ਫਿਰ ਇੱਧਰ ਆਪਾਂ ਕੁੰਡਾ ਦੁਬਾਰਾ ਕਰ ਲਵਾਂਗੇ ਇੱਧਰ ਸਿਲਾਈ ਤੇ, ਫਿਰ ਇਹਨੂੰ ਉਲਟਾ ਬਣਾ ਦਿਆਂਗੇ। ਦੇਖੋ ਇਸ ਤਰ੍ਹਾਂ। ਦੁਬਾਰਾ ਫਿਰ ਉਸੇ ਤਰ੍ਹਾਂ ਤਿੰਨ ਕੁੰਡਿਆਂ ਤੇ ਡਿਜ਼ਾਈਨ, ਇੱਕ ਕੁੰਡਾ ਆ ਗਿਆ ਉਲਟਾ ਇਸ ਤਰ੍ਹਾਂ, ਦੂਸਰਾ ਵੀ ਉਲਟਾ ਬਣਾ ਲੈਣਾ ਇਸ ਤਰ੍ਹਾਂ, ਫਿਰ ਵਾਪਸ ਕੁੰਡਾ ਇੱਧਰ ਸਿਲਾਈ ਤੇ ਕਰ ਲੈਣਾ, ਥ੍ਰੈਡ ਪਿੱਛੇ ਕਰ ਦੇਣਾ, ਫਿਰ ਵਾਪਸ ਕੁੰਡਾ ਇੱਧਰ ਕਰ ਲੈਣਾ, ਠੀਕ ਹੈ। ਤੀਸਰਾ ਕੁੰਡਾ ਸਲਿੱਪ ਕਰਨਾ, ਥ੍ਰੈਡ ਅੱਗੇ ਲੈ ਕੇ ਆਉਣਾ, ਫਿਰ ਇੱਧਰ ਸਿਲਾਈ ਤੇ ਲੈ ਆਉਣਾ ਇਹਨੂੰ, ਫਿਰ ਉਲਟਾ ਬਣਾ ਦੇਣਾ, ਠੀਕ ਹੈ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੂਸਰਾ ਉਲਟਾ, ਵਾਪਸ ਇੱਧਰ ਸਿਲਾਈ ਤੇ ਕਰਕੇ ਥ੍ਰੈਡ ਕਰਨਾ ਪਿੱਛੇ, ਫਿਰ ਕੁੰਡਾ ਇੱਧਰ ਲਿਆਂਦਾ, ਤੀਸਰਾ ਕੁੰਡਾ ਸਲਿੱਪ ਕਰਨਾ, ਥ੍ਰੈਡ ਅੱਗੇ ਲੈ ਕੇ ਆਉਣਾ, ਫਿਰ ਵਾਪਸ ਕੁੰਡਾ ਇੱਧਰ ਕਰਨਾ, ਉਲਟਾ ਬਣਾ ਦੇਣਾ ਇਸ ਤਰ੍ਹਾਂ। ਇਸੇ ਤਰ੍ਹਾਂ ਥ੍ਰੈਡ ਹੋਣਾ ਚਾਹੀਦਾ, ਦੇਖੋ, ਠੀਕ ਹੈ। ਲਾਸਟ ਵਾਲਾ ਕੁੰਡਾ ਆ ਜਾਊਗਾ ਆਪਣਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਕੰਨੀ ਵਾਲਾ ਕੁੰਡਾ, ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ। ਇੱਕ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ ਆਪਣੀ ਦੀ। ਦੂਸਰੀ ਸਿਲਾਈ ਰੋਂਗ ਸਾਈਡ, ਉਲਟੀ ਸਾਈਡ ਤੋਂ ਦੋ ਸਿਲਾਈਆਂ ਰਿਪੀਟ ਕਰਨੀਆਂ ਆਪਾਂ। ਦੇਖੋ, ਦੂਸਰੀ ਸਿਲਾਈ, ਇੱਕ ਕੁੰਡਾ ਉਤਾਰਿਆ, ਸਾਰੀ ਸਿਲਾਈ ਆਪਾਂ ਉਲਟੀ ਬਣਾ ਦੇਣੀ ਹੈ। ਸਿੱਧੇ ਪਾਸੇ ਤੋਂ ਹੀ ਇੱਕ ਸਿਲਾਈ 'ਚ ਡਿਜ਼ਾਈਨ ਬਣਦਾ, ਦੂਸਰੀ ਸਿਲਾਈ ਤਾਂ ਆਪਣੀ ਉਲਟੀ ਆ ਜਾਂਦੀ ਹੈ ਇਸ ਤਰ੍ਹਾਂ। ਲਓ ਜੀ, ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਇਹੀ ਦੋ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਕ ਵਾਰ ਫੇਰ ਮੈਂ ਤੁਹਾਨੂੰ ਸਿੱਧੇ ਪਾਸੇ ਤੋਂ ਇੱਕ ਸਿਲਾਈ ਜਿਹੜੀ ਕੰਪ ਰਿਪੀਟ ਕਰਕੇ ਦਿਖਾ ਦਿੰਦੀ ਹਾਂ, ਠੀਕ ਹੈ, ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਦੇਖੋ, ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਆ। ਅੱਗੇ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ, ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ ਇਸ ਤਰ੍ਹਾਂ, ਦੂਸਰਾ ਵੀ ਬਣਾ ਲਾਂਗੇ ਉਲਟਾ, ਵਾਪਸ ਇੱਧਰ ਸਿਲਾਈ ਤੇ ਕਰ ਲਵਾਂਗੇ, ਥ੍ਰੈਡ ਕਰਨਾ ਪਿੱਛੇ, ਫਿਰ ਕੁੰਡਾ ਇੱਧਰ ਕਰ ਲੈਣਾ, ਠੀਕ ਹੈ। ਫਿਰ ਤੀਸਰਾ ਕੁੰਡਾ ਸਲਿੱਪ ਕਰਨਾ, ਥ੍ਰੈਡ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ, ਫਿਰ ਵਾਪਸ ਇੱਧਰ ਸਿਲਾਈ ਤੇ ਕਰਨਾ ਆਪਾਂ ਇਹ ਕੁੰਡਾ ਇਸ ਤਰ੍ਹਾਂ। ਇਸੇ ਤਰ੍ਹਾਂ ਥ੍ਰੈਡ ਰੱਖ ਕੇ ਇਹਨੂੰ ਇਸ ਤਰ੍ਹਾਂ ਉਲਟਾ ਬਣਾ ਦੇਣਾ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੂਸਰਾ ਵੀ ਉਲਟਾ, ਵਾਪਸ ਇੱਧਰ ਸਿਲਾਈ ਤੇ ਕਰਕੇ ਥ੍ਰੈਡ ਪਿੱਛੇ ਕਰਨਾ, ਫਿਰ ਇੱਧਰ ਲੈ ਆਉਣਾ ਇਹਨੂੰ, ਫਿਰ ਤੀਸਰਾ ਕੁੰਡਾ ਸਲਿੱਪ, ਥ੍ਰੈਡ ਅੱਗੇ ਲਿਆਉਣਾ, ਫਿਰ ਤੀਸਰਾ ਕੁੰਡਾ ਇੱਧਰ ਸਿਲਾਈ ਤੇ ਕਰਕੇ ਇਹਨੂੰ ਉਲਟਾ ਬਣਾ ਦੇਣਾ। ਦੇਖੋ, ਇੱਕ ਕੁੰਡਾ ਉਲਟਾ, ਦੂਸਰਾ ਵੀ ਉਲਟਾ, ਵਾਪਸ ਇੱਧਰ ਕੁੰਡਾ ਕਰਕੇ ਥ੍ਰੈਡ ਪਿੱਛੇ ਲੈ ਗਏ, ਫਿਰ ਕੁੰਡਾ ਇੱਧਰ ਲੈ ਆਂਦਾ, ਤੀਸਰਾ ਕੁੰਡਾ ਸਲਿੱਪ, ਥ੍ਰੈਡ ਅੱਗੇ, ਫਿਰ ਇੱਧਰ ਸਿਲਾਈ ਤੇ ਕਰਕੇ ਇਹਨੂੰ ਉਲਟਾ ਬਣਾਤਾ ਇਸ ਤਰ੍ਹਾਂ। ਦੇਖੋ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੂਸਰਾ ਵੀ ਉਲਟਾ, ਵਾਪਸ ਕੁੰਡਾ ਇੱਧਰ ਸਿਲਾਈ ਤੇ ਲਿਆ ਕੇ ਥ੍ਰੈਡ ਪਿੱਛੇ ਕੀਤਾ, ਇਹ ਕੁੰਡਾ ਇਸ ਤਰ੍ਹਾਂ ਕਰ ਲਿਆ ਆਪਾਂ, ਫਿਰ ਤੀਸਰਾ ਕੁੰਡਾ ਸਲਿੱਪ ਕਰ ਲਿਆ, ਥ੍ਰੈਡ ਅੱਗੇ ਲੈ ਆਂਦਾ, ਵਾਪਸ ਇੱਧਰ ਸਿਲਾਈ ਤੇ ਕਰਕੇ ਇਹਨੂੰ ਉਲਟਾ ਬਣਾਤਾ ਇਸ ਤਰ੍ਹਾਂ ਦੇਖੋ। ਉਸੇ ਤਰ੍ਹਾਂ ਫਿਰ ਇੱਕ ਕੁੰਡਾ ਉਲਟਾ, ਦੂਸਰਾ ਉਲਟਾ, ਕੁੰਡਾ ਇੱਧਰ ਸਿਲਾਈ ਤੇ ਕਰਕੇ ਥ੍ਰੈਡ ਪਿੱਛੇ ਕੀਤਾ, ਕੁੰਡਾ ਫਿਰ ਵਾਪਸ ਇੱਧਰ ਸਿਲਾਈ ਤੇ ਲੈ ਆਂਦਾ, ਠੀਕ ਹੈ। ਤੀਸਰਾ ਕੁੰਡਾ ਸਲਿੱਪ, ਥ੍ਰੈਡ ਅੱਗੇ, ਫਿਰ ਤੀਸਰੇ ਕੁੰਡੇ ਨੂੰ ਇੱਧਰ ਸਿਲਾਈ ਤੇ ਲਿਆ ਕੇ ਉਲਟਾ ਬਣਾਤਾ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੂਸਰਾ ਕੁੰਡਾ ਉਲਟਾ, ਫਿਰ ਕੁੰਡਾ ਇੱਧਰ ਸਿਲਾਈ ਤੇ ਲਿਆ ਕੇ ਥ੍ਰੈਡ ਪਿੱਛੇ ਕਰਕੇ ਵਾਪਸ ਫਿਰ ਇੱਧਰ ਸਿਲਾਈ ਤੇ ਲੈ ਆਂਦਾ। ਤੀਸਰਾ ਕੁੰਡਾ ਸਲਿੱਪ, ਥ੍ਰੈਡ ਅੱਗੇ, ਫਿਰ ਇੱਧਰ ਸਿਲਾਈ ਤੇ ਲਿਆ ਕੇ ਇਹਨੂੰ ਉਲਟਾ ਬਣਾਤਾ ਦੇਖੋ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਦੂਸਰਾ ਕੁੰਡਾ ਵੀ ਉਲਟਾ, ਵਾਪਸ ਇੱਧਰ ਸਿਲਾਈ ਤੇ ਲਿਆ ਕੇ ਥ੍ਰੈਡ ਪਿੱਛੇ ਕਰਕੇ ਫਿਰ ਇੱਧਰ ਸਿਲਾਈ ਤੇ ਲੈ ਆਂਦਾ। ਤੀਸਰਾ ਕੁੰਡਾ ਸਲਿੱਪ, ਥ੍ਰੈਡ ਅੱਗੇ, ਫਿਰ ਇੱਧਰ ਸਿਲਾਈ ਤੇ ਕਰਕੇ ਇਹਨੂੰ ਉਲਟਾ ਬਣਾਤਾ। ਫਿਰ ਇੱਕ ਕੁੰਡਾ ਉਲਟਾ, ਲਾਸਟ ਵਾਲਾ ਕੁੰਡਾ ਵਾਧੂ ਕੁੰਡਾ ਸਿੱਧਾ ਬਣਾਤਾ, ਸਿੱਧੀ ਸਿਲਾਈ, ਠੀਕ ਹੈ। ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਲੈਣੀ ਹੈ। ਚਲੋ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।